ਦੋਸਤੋ, ਅੱਜ ਮੈਂ ਫੇਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ, ਤੇ ਅੱਜ ਆਪਾਂ ਗੱਲ ਕਰਾਂਗੇ ਕਿ ਇੱਕ 1/10/2024 ਦਾ ਜਿਹੜਾ ਪੱਤਰ ਇਹ ਵਾਇਰਲ ਹੋ ਰਿਹਾ, ਜਿਹੜਾ ਕਿ Punjab and Haryana High Court Chandigarh ਨੇ ਸਾਰੀਆਂ ਡਿਸਟ੍ਰਿਕਟ ਐਂਡ ਸੈਸ਼ਨ ਜੱਜਿਸ ਜਿਹੜੀਆਂ ਸਟੇਟ ਆਫ ਪੰਜਾਬ ਦੇ ਵਿੱਚ ਹੈਗੀਆਂ, ਉਹਨਾਂ ਨੂੰ ਇੱਕ ਲੈਟਰ ਜਿਹੜਾ ਉਹ ਇਸ਼ੂ ਕੀਤਾ, ਜਿਹਦੇ ਵਿੱਚ ਉਹਨਾਂ ਨੇ ਡਿਸਟ੍ਰਿਕਟ ਐਂਡ ਸੈਸ਼ਨ ਜੱਜਿਸ ਦੇ ਅੰਡਰ ਜਿੰਨੇ ਵੀ EMPLOYEES ਆਉਂਦੇ ਨੇ, ਉਹਨਾਂ ਨੂੰ ਪੰਜਾਬ ਸਰਕਾਰ ਦੀ ਜਿਹੜੀ ਰਿਕਮੈਂਡੇਸ਼ਨ ਸੀਗੀ ਪੇ ਸਕੇਲ ਦੀ, ਉਸ ਨੂੰ ਲਾਗੂ ਕਰਨ ਵਾਸਤੇ ਜਿਹੜਾ ਲੈਟਰ ਇਹ Punjab and Haryana High Court ਨੇ ਡਿਸਟ੍ਰਿਕਟ ਐਂਡ ਸੈਸ਼ਨ ਜੱਜਿਸ ਨੂੰ ਜਿਹੜਾ ਉਹ ਭੇਜਿਆ। ਸੋ ਇਹਦੇ ਵਿੱਚ ਜਿਹੜਾ Punjab and Haryana High Court ਨੇ ਪੇ ਸਕੇਲ ਅਡੋਪਟ ਕੀਤਾ, ਉਹੀ ਜਿਹੜਾ ਪੇ ਸਕੇਲ ਹੈ ਉਹ ਸੇਮ ਹੀ ਡਿਸਟ੍ਰਿਕਟ ਐਂਡ ਸੈਸ਼ਨ ਜੱਜਿਸ ਦੇ EMPLOYEES ਦੇ ਉੱਤੇ ਜਿਹੜਾ ਉਹ ਲਾਗੂ ਹੋਊਗਾ। ਸੋ ਆਪਾਂ ਦੇਖਦੇ ਹਾਂ ਕਿ ਉਹਨਾਂ ਉੱਪਰ ਕਿਹੜਾ ਪੇ ਸਕੇਲ ਲਾਗੂ ਹੁੰਦਾ। ਜੇ ਆਪਾਂ ਗੱਲ ਕਰਾਂਗੇ ਤੇ ਇਹਦੇ ਵਿੱਚ ਇਹਨਾਂ ਨੇ ਜਿਹੜੀਆਂ 4 ਤੋਂ 5 ਅਸਾਮੀਆਂ ਜਿਹੜੀਆਂ ਦਿੱਤੀਆਂ ਨੇ, ਜਿਹੜੀਆਂ ਕਿ ਇਹਨਾਂ ਕੋਰਟਸ ਦੇ ਵਿੱਚ ਜਿਹੜੀਆਂ ਅਸਾਮੀਆਂ ਨੇ, ਇਹਨਾਂ ਉੱਪਰ ਜਿਹੜਾ ਇਹ ਪੇ ਸਕੇਲ ਲਾਗੂ ਹੋਊਗਾ। ਪਹਿਲੀ ਅਸਾਮੀ ਹੈ ਜੀ ਸਟੈਨੋਟਾਈਪਿਸਟ ਸਟੈਨੋਗ੍ਰਾਫਰ ਗ੍ਰੇਡ 3 ਦੀ, ਜਿਹੜਾ ਕਿ ਐਜ਼ ਪਰ ਫਿਫਥ ਜਿਹੜਾ ਪੇ ਕਮਿਸ਼ਨ ਸੀਗਾ ਪੰਜਾਬ ਦਾ, ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਸੀਗਾ ਕਿ 17/7/20 ਤੋਂ ਬਾਅਦ ਜਿੰਨੇ ਵੀ ਮੁਲਾਜ਼ਮ ਭਰਤੀ ਹੋਏ ਨੇ, ਉਹਨਾਂ ਦਾ ਜਿਹੜਾ ਪੇ ਸਕੇਲ ਹੈਗਾ, ਜਿਹੜਾ ਪੇ ਸਕੇਲ ਨੂੰ ਉਹਨਾਂ ਦੇ ਨੂੰ ਅਮੈਂਡ ਕੀਤਾ, ਉਹ ਐਜ਼ ਪਰ 5th pay commission ਤੋਂ ਹੀ ਅਮੈਂਡ ਕੀਤਾ ਹੈਗਾ। ਜਿਸ ਤਰ੍ਹਾਂ ਕਿ ਇਹਨਾਂ ਦਾ ਜਿਹੜਾ ਬੇਸਿਕ ਪੇਮੈਂਟ ਸੀਗਾ 910 ਤੋਂ 20,200, ਗ੍ਰੇਡ ਪੇ ਇਹਨਾਂ ਦੀ 2800 ਸੀਗੀ। ਗਰੁੱਪ ਸੀ ਦੇ ਅੰਡਰ ਇਹ ਪੋਸਟ ਆਉਂਦੀ ਹੈਗੀ ਹੈ। ਸੋ ਇਹਨਾਂ ਦਾ ਜਿਹੜਾ ਬੇਸਿਕ ਹੈਗੀ ਹੈ ਉਹ 29,200 ਰੁਪਏ ਕਰ ਦਿੱਤੀ ਗਈ ਹੈ, ਲੈਵਲ 5 ਦੇ ਅੰਡਰ ਕਰ ਦਿੱਤੀ ਗਈ ਹੈ। ਜਿਹੜੀ ਕਿ ਸਟੈਨੋਗ੍ਰਾਫਰ ਦੀ ਜਿਹੜੀ ਪੋਸਟ ਹੈਗੀ ਹੈ, ਜੇ ਆਪਾਂ ਹੋਰ ਪੰਜਾਬ ਦੇ ਮਹਿਕਮਿਆਂ ਦੇ ਵਿੱਚ ਵੇਖੀਏ ਤਾਂ ਉਹਨਾਂ ਦਾ ਜਿਹੜੀ ਬੇਸਿਕ ਹੈਗੀ ਸਟੈਨੋਗ੍ਰਾਫਰ ਦੀ, ਉਹ ਸਿਰਫ 19,900 ਹੀ ਬੇਸਿਕ ਹੈਗੀ ਹੈ। ਸਰਕਾਰ ਪਤਾ ਨਹੀਂ ਕੀ ਕਰੀ ਜਾ ਰਹੀ ਹੈ, ਕਿਸ ਤਰ੍ਹਾਂ ਇਹ ਤਨਖਾਹਾਂ ਫਿਕਸ ਕਰੀ ਜਾ ਰਹੀ ਹੈ, ਜਾਂ ਹਾਈ ਕੋਰਟ ਦਾ ਡਰ ਹੈ ਤਾਂ ਕਰਕੇ ਸਰਕਾਰ ਨੇ ਇਸ ਦੇ ਮੁਲਾਜ਼ਮਾਂ ਉੱਪਰ ਜਿਹੜਾ ਇਹ ਪੇ ਸਕੇਲ ਲਾਗੂ ਕੀਤਾ ਹੈਗਾ। ਇਹਦੇ ਵਿੱਚ ਦੇਖੋ ਜੀ, ਕਲਰਕ ਦੀ ਜਿਹੜੀ ਪੋਸਟ ਹੈਗੀ ਉਹਦਾ 10,300, 34,800 ਤੇ 3200 ਗ੍ਰੇਡ ਪੇ ਸੀਗਾ, ਜਿਹੜਾ ਕਿ 29,200 ਲੈਵਲ 5 ਦੇ ਅਨੁਸਾਰ ਜਿਹੜਾ ਇਹਨੂੰ ਵੀ ਸੋਧਿਆ ਗਿਆ। ਸੋ ਇਹਦੇ ਵਿੱਚ ਇਹਨਾਂ ਨੇ ਕੰਡੀਸ਼ਨ ਦਿੱਤੀ ਹੈ ਕਿ ਜਿਹੜੇ ਗ੍ਰੈਜੂਏਟ ਕਲਰਕ ਨੇ ਉਹਨਾਂ ਉੱਪਰ 29,200 ਲਾਗੂ ਹੋਊਗਾ ਐਂਡ ਜਿਹੜੇ ਨੋਨ ਗ੍ਰੈਜੂਏਟ ਨੇ ਉਹਨਾਂ ਉੱਪਰ 19,900 ਬੇਸਿਕ ਲਾਗੂ ਹੋਊਗੀ। ਜਿਹੜੇ ਪੰਜਾਬ ਦੇ ਬਾਕੀ ਮਹਿਕਮੇ ਨੇ, ਉਹਨਾਂ ਦੇ ਵਿੱਚ ਕਲਰਕ ਦੀ ਤਨਖਾਹ ਉਹ ਵੀ 19,900 ਹੀ ਬੇਸਿਕ ਜਿਹੜੀ ਉਹ ਦਿੱਤੀ ਗਈ ਹੈ, ਜਦ ਕਿ ਉਹਨਾਂ ਦੀ ਕੁਆਲੀਫਿਕੇਸ਼ਨ ਵੀ ਗ੍ਰੈਜੂਏਸ਼ਨ ਹੈਗੀ ਆ। ਸੋ ਇਹਦੇ ਵਿੱਚ ਜਿਹੜਾ ਇਹਨਾਂ ਨੇ ਕੁਆਲੀਫਿਕੇਸ਼ਨ ਜਿਹੜੀ ਗ੍ਰੈਜੂਏਸ਼ਨ ਹੈਗੀ ਹੈ, ਇਹਦੇ ਵਿੱਚ 29,200 ਪੇ ਸਕੇਲ ਹੈਗਾ। ਬਾਕੀ ਪੰਜਾਬ ਦੇ ਮਹਿਕਮੇ ਦੇ ਵਿੱਚ ਜਿਹੜਾ ਕਲਰਕ ਦਾ ਪੇ ਸਕੇਲ ਹੈਗਾ, ਕੁਆਲੀਫਿਕੇਸ਼ਨ ਵੀ ਉਹਨਾਂ ਦੀ ਗ੍ਰੈਜੂਏਸ਼ਨ ਹੀ ਹੈ, ਉਹਦੇ ਵਿੱਚ ਜਿਹੜਾ ਪੇ ਸਕੇਲ ਹੈ ਉਹ 19,900 ਨਿਰਧਾਰਿਤ ਕੀਤਾ ਗਿਆ। ਇਹਦੇ ਵਿੱਚ ਡਰਾਈਵਰ ਦੀ ਪੋਸਟ ਹੈਗੀ ਆ 910, ਇਹਨੂੰ ਵੀ 2000 ਗ੍ਰੇਡ ਪੇ ਹੈਗਾ, ਇਹਦਾ 21,700 ਜਿਹੜਾ ਲੈਵਲ 3 ਦੇ ਅੰਡਰ ਇਹਨੂੰ ਰੱਖਿਆ ਗਿਆ। ਉਸ ਤੋਂ ਬਾਅਦ ਦਫ਼ਤਰੀ ਊਸ਼ਾ ਰਿਪੋਰਟ ਲਿਫਟਰ, ਇਹਦੇ ਵਿੱਚ ਇਹਨਾਂ ਨੂੰ ਜਿਹੜਾ 1400 ਗ੍ਰੇਡ ਪੇ ਦੇ ਅੰਡਰ ਰੱਖਿਆ ਗਿਆ। ਪ੍ਰੋਸੈਸ ਸਰਵਰ ਨੂੰ 18,000 ਮਿਨੀਮਮ ਬੇਸਿਕ ਰੱਖੀ ਗਈ ਹੈ, ਪੀਅਨ ਨੂੰ ਵੀ 18,000 ਮਿਨੀਮਮ ਬੇਸਿਕ ਰੱਖੀ ਗਈ ਹੈ। ਸੋ ਇਹਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਧੱਕਾ ਹੋਇਆ ਉਹ ਕਲਰਕਾਂ ਨਾਲ ਧੱਕਾ ਹੋਇਆ ਪੰਜਾਬ ਦੇ ਬਾਕੀ ਮਹਿਕਮਿਆਂ ਦੇ ਵਿੱਚ ਜਿਹੜੇ ਕੰਮ ਕਰਦੇ ਨੇ, ਕਿਉਂਕਿ ਬਾਕੀ ਮਹਿਕਮਿਆਂ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਕਲਰਕ ਕੰਮ ਕਰਦੇ ਨੇ, ਉਹ ਕੁਆਲੀਫਿਕੇਸ਼ਨ ਵੀ ਗ੍ਰੈਜੂਏਸ਼ਨ ਰੱਖਦੇ ਨੇ ਐਂਡ ਉਹਨਾਂ ਨੂੰ ਪੇ ਸਕੇਲ ਜਿਹੜਾ 19,900 ਦਿੱਤਾ ਜਾ ਰਿਹਾ। ਸੋ ਪੰਜਾਬ ਸਰਕਾਰ ਲਗਭਗ ਪਤਾ ਨਹੀਂ ਕੀ ਕਰੀ ਜਾ ਰਹੀ, ਕਿਸ ਤਰ੍ਹਾਂ ਜਿਹੜੀ ਹੈ ਪੇ ਫਿਕਸੇਸ਼ਨ ਕਰ ਰਹੀ ਹੈ। ਸੋ ਇੰਨੀ ਕੁ ਵੀਡੀਓ ਤੁਹਾਡੇ ਨਾਲ ਅੱਜ ਸਾਂਝੀ ਕਰਨੀ ਸੀਗੀ। ਸੋ ਦੋਸਤੋ, ਧੰਨਵਾਦ, ਸਤਿ ਸ਼੍ਰੀ ਅਕਾਲ।